पीवो पौल खंड तार पीवो पाल खंडे तार पीवो पौल खालसा मेरो रूप है खास खालसा मेरो रूप है खास खालसा मेरो ਕਾਲ ਸਾ ਮੇਰੀ ਜਾਨ ਕੀ ਜਾਨ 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 ਕਾਲ ਸਾ ਮੇਰੋ ਪਿੰਡ ਪਰਾਨ ਕਾਲ ਸਾ ਮੇਰੋ ਪਿੰਡ ਪਰਾਨ ਕਾਲ ਸਾ ਮੇਰੋ ਜਬ ਲਗ ਖਾਸ ਰਹੇ ਨਿਆਰਾ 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 ਤਬ ਲਗ ਤੇਜ ਦਿਓ ਮੈਂ ਸਾਰਾ ਤਬ ਲਗ ਤੇਜ ਦਿਓ ਮੈਂ ਸਾਰਾ ਤਬ ਲਗ ਤੇਜ ਦਿਓ ਮੈਂ ਸਾਰਾ ਅਰਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਮੰਨ ਰਤ ਪੀਵੋ ਸਦਾ ਚਿਰ ਜੀਵੋ ਇਹ ਸਾਰੇ ਬਚਨ ਦਸਮ ਗ੍ਰੰਥ ਵਿੱਚ ਨੇ ਆ ਜਿਹੜੇ ਤੁਸੀਂ ਹੁਣ ਪੜ੍ਹੇ ਨੇ ਇੱਕ ਬਾਣੀ ਮਹਾਰਾਜ ਨੇ ਜਿਹੜੀ ਬਾਣੀ ਉਹਨਾਂ ਨੇ ਜਾਪ ਸਾਹਿਬ ਤੋਂ ਬਾਅਦ ਲਿਖੀ ਹੈ ਅਕਾਲ ਉਸਤਤ ਉਹਦੇ ਤੋਂ ਪਹਿਲਾਂ ਜਿਹੜੇ ਵਿੱਚ 33 ਸਵਈਏ ਨੇ ਉਹਨਾਂ ਦੇ ਵਿੱਚ ਇੱਕ ਬਾਣੀ ਆਉਂਦੀ ਹੈ ਖਾਲਸਾ ਮਹਿਮਾ ਜਿਹਦੇ ਵਿੱਚ ਮਹਾਰਾਜ ਕਹਿੰਦੇ ਜੁੱਧ ਜਿੱਤੇ ਇਨਹੀ ਕੇ ਪ੍ਰਸਾਦ ਇਨਹੀ ਕੇ ਕਿਰਪਾ ਕੇ ਸਭ ਸੱਤਰ ਮਰੇ ਅਗ ਆਉਟ ਤਰੇ ਇਨਹੀ ਕੇ ਪ੍ਰਸਾਦ ਇਹਨਾਂ ਦੀ ਕਿਰਪਾ ਨਾਲ ਦੁਸ਼ਮਣ ਤਰੇ ਖਾਲਸੇ ਬਾਰੇ ਕਿਹਾ ਹੈ ਇੰਨੀਆਂ ਵਡਿਆਈਆਂ ਦਿੱਤੀਆਂ ਨੇ ਇੰਨੀਆਂ ਬਖਸ਼ਾ ਕੀਤੀਆਂ ਨੇ ਫਿਰ ਸਤਿਗੁਰੂ ਨੇ ਇੱਕ ਬਚਨ ਕੀਤਾ ਕਹਿੰਦੇ ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਵਿਦਿਆ ਲਈ ਤੇ ਹੁਣ ਸਾਡੇ ਵਾਲੇ ਸਜਣ ਕਹਿੰਦੇ ਗੁਰੂ ਗੋਬਿੰਦ ਸਿੰਘ ਨੂੰ ਪੜਨ ਦਾ ਟਾਈਮ ਨਹੀਂ ਲੱਗਾ ਤੇ ਗ੍ਰੰਥ ਕਹਿੰਦੇ ਉਹਨਾਂ ਤਾਂ ਹੀ ਰਚੇ ਨਹੀਂ ਟਾਈਮ ਨਹੀਂ ਲੱਗਾ ਉਹਨਾਂ ਕਿਉਂਕਿ ਆਪਣੇ ਨਾਲ ਤੋਲਨੇ ਆ ਨਾ ਆਪਣੇ ਆਪ ਨਾਲ ਤੋਲਨੇ ਸਾਨੂੰ ਤੇ 25 ਸਾਲ ਦੀ ਉਮਰ ਤੇ ਮੂੰਹ ਢੋਣਾ ਆ ਤੇ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਉਤ ਸਿਤ ਉਤ ਤੋਲ ਉਹ ਤੇ 9 ਸਾਲ ਦੀ ਉਮਰ 'ਚ ਸਾਰੀ ਵਿਦਿਆ ਲੈ ਲਈ ਸੀ ਮਦਰ ਦੇਸ਼ ਹਮ ਕੋ ਲੈ ਆਏ ਭਾਂਤ ਭਾਤ ਦਇਨ ਦੁਲਰਾਏ ਕਿੰਨੀ ਅਨਕ ਭਾਤ ਤਨ ਰਖਾ ਦੀਨੀ ਭਾਤ ਭਾਤ ਕੀ ਸਿੱਖਿਆ ਕਈ ਪ੍ਰਕਾਰ ਦੀ ਸਾਨੂੰ ਵਿਦਿਆ ਪੜਾਈ ਗਈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡੇ ਪਿਤਾ ਜੀ ਦੇ ਹੁੰਦਿਆਂ ਹੀ ਉਦੋਂ ਹੀ ਪੜਾਈ ਗਈ ਜਦ ਹਮ ਕਰਮ ਧਰਮੋਂ ਆਏ ਦੇਵ ਲੋਕ ਤਾ ਪਿਤਾ ਸੁਦਾਏ ਤਿਲਕ ਜੰਨੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੂ ਕਲੂ ਮੈਂ ਸਾਕਾ ਠੀਕਰ ਫੂਰ ਦਲੀਸ ਸਿਰ ਪ੍ਰਭਪੁਰ ਕੀਆ ਭਯਾਨ ਤੇਗ ਬਾਦਲ ਸੀ ਕਿਰਿਆ ਕਰੀ ਨਾ ਕਿਨਹੋਂ ਆ ਇਹ ਦਸਮ ਗ੍ਰੰਥ ਦੀ ਬਾਣੀ ਸਾਰੀ ਇਹ ਬਚਿੱਤਰਨਾਟਕ ਦੀ ਬਾਣੀ ਹੈ ਜਿੰਨੂੰ ਸੁਣ ਕੇ ਕਈਆਂ ਦੇ ਪੇਟ ਵਿੱਚ ਦਰਦ ਹੋਣ ਲੱਗ ਜਾਂਦੀ ਬਈ ਬਾਣੀ ਬਚਿੱਤਰਨਾਟਕ ਹੈ ਹੀ ਨਹੀਂ ਗੁਰੂ ਗੋਬਿੰਦ ਸਿੰਘ ਕਿੱਥੋਂ ਪ੍ਰੂਫ ਲਵੋਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ੀਢੇ ਦਾ ਕੋਈ ਗ੍ਰੰਥ ਹੈ ਜਿਹੜਾ ਦੱਸੇ ਉਹ ਤਾਂ ਪਹਿਲੇ ਹੀ ਕਹਿ ਰਹੇ ਨੇ ਉਹ ਜਿਹੜੇ ਲੋਕ ਨੇ ਸਿੱਖੀ ਨਾਲ ਨਫ਼ਰਤ ਕਰਨ ਵਾਲੇ ਉਹ ਤੇ ਪਹਿਲੇ ਹੀ ਕਹਿੰਦੇ ਨੇ ਕਿ ਤੁਹਾਡੇ ਗੁਰੂ ਨੇ ਸਾਡੇ ਵਾਸਤੇ ਕੋਈ ਕੁਰਬਾਨੀ ਨਹੀਂ ਕੀਤੀ ਉਹ ਕਹਿੰਦੇ ਸਾਡੇ ਵਾਸਤੇ ਨਹੀਂ ਤੁਹਾਡੇ ਗੁਰੂ ਤੇਗ ਬਾਦਲ ਸਾਹਿਬ ਨੇ ਕੁਰਬਾਨੀ ਕੀਤੀ ਕਿਤਾਬਾਂ ਵਿੱਚ ਉਹਨਾਂ ਪਿੱਛੇ ਇਹ ਦੇ ਦਿੱਤਾ ਸੀ ਪੜਾਈ ਦੇ ਵਿੱਚ ਵਿੱਦਿਆ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਢਾਕੇ ਮਾਰਦੇ ਸਨ ਤੇ ਤਾਂ ਕਰਕੇ ਉਹਨਾਂ ਨੂੰ ਇਹ ਸਜਾ ਦਿੱਤੀ ਗਈ ਸੀ ਇਹ ਹੁਣ ਤੁਸੀਂ ਸੋਚ ਲਓ ਵੀ ਉਹ ਕਿਤਾਬਾਂ ਲਿਖਣ ਵਾਲੇ ਤੇ ਇਹ ਕਹਿਣ ਵਾਲੇ ਵੀ ਬਾਣੀ ਗੁਰੂ ਦੀ ਨਹੀਂ ਜਿਹਦੇ ਚ ਪ੍ਰੂਫ ਮਿਲਦਾ ਵੀ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਇਹ ਚਾਚੇ ਤਾਇਦੇ ਨੇ ਵੱਖਰੇ ਨਹੀਂ ਉੱਥੋਂ ਹੀ ਆਏ ਨੇ ਸਾਰੇ ਉਹ ਉਤਰੂ ਕਹਿ ਰਹੇ ਨੇ ਇਹ ਇਤਰੂ ਕਹਿ ਰਹੇ ਨੇ ਵੀ ਆਹ ਦੋ ਤੁਕਾਂ ਇਹਨਾਂ ਨੂੰ ਚੁੱਕ ਦਿਆਂ ਨੇ ਚਿਤ੍ਰਨਾਟਕ ਦੇ ਵਿੱਚੋਂ ਕਿਉਂਕਿ ਇਹ ਹੀ ਤੁਕਾਂ ਪ੍ਰੂਫ ਦਿੰਦੀਆਂ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਤੇ ਜੰਝੂ ਦੀ ਰਾਖੀ ਕੀਤੀ ਏ ਤੇ ਇਹ ਦੋ ਤੁਕਾਂ ਪ੍ਰੂਫ ਦਿੰਦੀਆਂ ਨੇ ਵੀ ਸਿੱਖ ਕੌਮ ਵੱਖਰੀ ਕੌਮ ਏ ਤਿਲਕ ਤੇ ਜੰਝੂ ਉਹਨਾਂ ਦੇ ਚਿੰਨ ਨਹੀਂ ਹਨ ਉਹ ਹਿੰਦੂਆਂ ਦੇ ਚਿੰਨ ਨੇ ਤਿਲਕ ਜੰਝੂ ਰਾਖਾ ਪ੍ਰਭ ਅੱਗੇ ਕੀ ਲਿਖਿਆ ਤਾਂ ਕਾ ਉਹਨਾਂ ਦਾ ਏ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਕਮਾਲ ਹੈ ਵੀ ਚਾਰ ਅੱਖਰਾਂ ਦੇ ਵਿੱਚ ਸਾਰੀ ਫਿਲਾਸਫੀ ਨੂੰ ਬੰਦ ਕਰ ਦੇਣਾ ਭਈ ਉਹਨਾਂ ਵਾਸਤੇ ਅਸੀਂ ਉਹਨਾਂ ਦਾ ਉਹਨਾਂ ਦੀ ਸਹਿਤਾ ਕੀਤੀ ਏ ਤੇ ਜਿਹੜਾ ਦੋ ਲਫ਼ਜ਼ ਨੇ ਤਾਂ ਕਾ ਇਹ ਤੁਹਾਨੂੰ ਸਿੱਖ ਕੌਮ ਨੂੰ ਵੱਖਰਾ ਕਰ ਦਿੰਦੇ ਨੇ ਵੀ ਉਹ ਚਿੰਨ ਉਹਨਾਂ ਦੇ ਨੇ ਸਾਡੇ ਨੇ ਦਿਲਕ ਦੇ ਚਿੰਨ ਤਾਂ ਦੋ ਦੋ ਅੱਖਰ ਨੇ ਤਾਂ ਕਾ ਉਹਨਾਂ ਦੇ ਨੇ ਚਿੰਨ ਇਸ ਲਈ ਮਹਾਰਾਜ ਨੇ ਇਸ ਗ੍ਰੰਥ ਦੇ ਵਿੱਚ ਜੋ ਕੁਝ ਕਿਹਾ ਹੈ ਅਜੇ ਸਾਡੇ ਦਿਮਾਗ ਦੀਆਂ ਨਾੜੀਆਂ ਬੰਦ ਹੋਈਆਂ ਨੇ ਜੇ ਚੱਲ ਜਾਣਗੀਆਂ 100 200 ਸਾਲ ਨੂੰ ਫਿਰ ਵੇਖਾਂਗੇ ਦੇ ਵਿੱਚ ਕੀ ਕਿੰਨਾ ਹੋ ਜਾਏਗਾ